ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਆਲੇ ਚੱਕ ਤੋਂ ਸ਼ੁਰੂ ਹੋਇਆ ਅਲੌਕਿਕ ਨਗਰ ਕੀਰਤਨ ਵੱਖ-ਵੱਖ ਪਿੰਡਾਂ ਵਿੱਚੋਂ ਦੀ ਹੁੰਦਾ ਹੋਇਆ ਆਲੇ ਚੱਕ ਵਿੱਚ ਫਿਰ ਹੋਇਆ ਸਮਾਪਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਸਾਰੀ ਸੰਗਤ ਦਾ, ਕੋਟਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ, ਜਿਨ੍ਹਾਂ ਨੇ ਇਹ ਕਾਰਜ ਸਫਲ ਕੀਤਾ ਹੈ। ਸੰਗਤ ਦੇ ਓਟ ਆਸਰੇ ਨਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਓਟ ਆਸਰੇ ਨਾਲ ਨਗਰ ਕੀਰਤਨ ਪਿੰਡ ਆਲੇਚੱਕ ਤੋਂ ਸ਼ੁਰੂ ਹੋਇਆ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਨੂੰ ਸਮਰਪਿਤ ਇਹ ਨਗਰ ਕੀਰਤਨ ਨਗਰ ਆਲੇਚੱਕ ਤੋਂ ਸ਼ੁਰੂ ਹੋ ਕੇ ਪਿੰਡ ਦਿਓਲ, ਉਸ ਤੋਂ ਬਾਅਦ ਕਾਲਾ ਨੰਗਲ, ਹੈਮਰਾਜਪੁਰ, ਬਥਵਾਲਾ, ਉਸ ਤੋਂ ਬਾਅਦ ਹੱਲਾ ਚਈਆ, ਗਿੱਦੜਪਿੰਡੀ, ਬਰਨਾਲਾ, ਸਾਧੂ ਚੱਕ ਤੇ ਭੁਕਰੇ ਤੋਂ ਹੁੰਦਾ ਹੋਇਆ ਦੁਬਾਰਾ ਆਪਣੇ ਨਗਰ ਪਿੰਡ ਆਲੇ ਚੱਕ ਵਿੱਚ ਨਗਰ ਕੀਰਤਨ ਆ ਕੇ ਸਮਾਪਤ ਹੋਇਆ। ਸਤਿਗੁਰਾਂ ਦਾ ਓਟ ਆਸਰਾ ਲੈ ਕੇ ਸੰਗਤਾਂ ਨੇ ਸ਼ੁਰੂ ਕੀਤਾ ਸੀ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਇਹ ਕਾਰਜ ਜਿਹੜਾ ਸਾਡਾ ਉਹ ਸਫਲ ਹੋਇਆ। ਅਸੀਂ ਸਮੇਂ ਨਾਲ ਗੁਰੂ ਘਰ ਪਹੁੰਚੇ ਹਾਂ। ਸਾਰੀ ਸੰਗਤ ਦਾ ਧੰਨਵਾਦ, ਜਿਨ੍ਹਾਂ ਨਗਰਾਂ ਦੇ ਵਿੱਚੋਂ ਲੰਘ ਕੇ ਆਏ ਆ ਉਹਨਾਂ ਨਗਰਾਂ ਦਾ ਵੀ ਧੰਨਵਾਦ। ਬਹੁਤ ਸੇਵਾ ਕੀਤੀ ਹੈ ਸੰਗਤਾਂ ਨੇ। ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਨਗਰ ਕੀਰਤਨ ਜਿਹੜਾ ਹੈ ਬਾਰਾਂ ਤੇਰਾਂ ਸਾਲ ਤੋਂ ਲਗਾਤਾਰ ਆਪਣੇ ਨਗਰ 'ਚ ਇਹ ਪ੍ਰੋਗਰਾਮ ਚੱਲ ਰਹੇ ਨੇ। ਗਾਂਹ ਅਠਾਈ ਤਰੀਕ ਨੂੰ ਸਮਾਗਮ ਵੀ ਹੈ, ਉਹ ਵੀ ਅਪੀਲ ਹੈ ਆਪ ਜੀਆਂ ਸੰਗਤਾਂ ਨੂੰ, ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਉਹਦੇ ਵਿੱਚ ਵੀ ਹਿੱਸਾ ਲਓ। ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ, ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਸੰਗਤ ਇਹ ਪੁਰਬ ਮਨਾਉਂਦੀ ਰਹੇ, ਇਸੇ ਤਰ੍ਹਾਂ ਇਹ ਚੈਨਲ ਵਾਲੇ ਵੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।